ਨਾ ਮਤਲਬ ਕਿ 1 ਲੱਖ ਰੁਪਇਆ ਮੇਰੇ ਤੋਂ ਲੈ ਕੇ ਨਾ ਹਾਂਜੀ ਕੱਲ ਵੀ ਗੱਲਾਂ ਕਰਦੇ ਮੈਂ ਕਿਹਾ ਤੇਰੀ ਜਿਹੜਾ ਚਬੜ ਟੋਨ ਕਹਿੰਦਾ ਸੀ ਇਹ ਗਿਆਸਪੁਰਾ ਅੱਛਾ ਤੂੰ ਨੂੰ ਇਹ ਫੋਨ ਤੇ ਹੀ ਆ ਗੱਲ ਜਾਂ ਫੇਸ ਟੂ ਫੇਸ ਮੈਂ ਨੂੰ ਸੁਨੇਹਾ ਭੇਜਦਾ ਮੇਰੇ ਪਿੰਡ ਦਾ ਬੰਦਾ ਸੀ ਘੇੜਿਆ ਦਰਾਇਆ ਸਕਾਰ ਤੂੰ ਜਾ ਰਹੇ ਹੋ ਤਾਂ ਮਸ਼ੀਨਾਂ ਦੇ ਗਿਆਸਪੁਰੇ ਦੇ ਗੁੰਡੇ ਭੇਜਦਾ ਹਾਂ ਹਾਂਜੀ ਸਿੱਧਾ ਹੀ ਟੱਕਰ ਲਾ ਬਿਲਕੁਲ ਜੀ ਬਿਲਕੁਲ ਨਹੀਂ ਦੇਖੋ ਅਸੀਂ ਨਾ ਚਲੋ ਹੈਗੀਆਂ ਆਮ ਆਦਮੀ ਪਾਰਟੀ ਜੀ ਚਲੋ ਵੋਟਾਂ ਅਸੀਂ ਵੀ ਸਿਆਮੂਗੀਆਂ ਆਜ ਦੀ ਲੱਗੇ ਗੁਰਦਵਾਰਾ ਕਟਲਾ ਸਾਹਿਬ ਦੀ ਬਿਲਕੁਲ ਨਹੀਂ ਚਲੋ ਅਸੀਂ ਸਾਹਮਣੇ ਪਾਈਆਂ ਨੇ ਲੋਕਾਂ ਨੇ ਵੋਟਾਂ ਅਸੀਂ ਤੁਹਾਨੂੰ ਵੀ ਕਹਿੰਦੇ ਤੁਸੀਂ ਵੀ ਪਾਈਆਂ ਨੇ ਹਾਂ ਅਸੀਂ ਵੀ ਪਾਈਆਂ ਵੋਟ ਇਹਨੂੰ ਤੇ ਮਤਲਬ ਆ ਜੋ ਕੋਈ ਹੋ ਰਿਹਾ ਚਲੋ ਇਹ ਨਾ ਉੱਪਰ ਹੁਣ ਬਰਨਾਮੀ ਤਾਂ ਦੇਖੋ ਹੀ ਸਰਕਾਰ ਦੀ ਹੋ ਰਹੀ ਆ ਜੇ ਵਜ਼ੀਰ ਮਾੜੇ ਬਕੀਸ਼ ਤਾਂ ਤੂੰ 25 ਲੱਖ ਰੁਪਇਆ ਨਹੀਂ ਲਿਆ ਅੱਛਾ ਜੀ ਉਹ ਤੋਂ ਨਹੀਂ ਨਕਦ ਲੈ ਗਿਆ 25 ਲੱਖ ਇਹ ਆਪ ਲੈ ਗਿਆ ਗੱਡੀਆਂ ਵੱਡੀਆਂ ਵੱਡੀਆਂ ਲੈ ਗਿਆ ਇਹਨੇ 8 12 ਗੱਡੀਆਂ ਕਮਸੀ ਤਾਂ ਜਗਰਾਹਾ ਹਾਂਜੀ ਇੱਕ ਕੀਲੇ ਦੇ ਹਿਸਾਬ ਨਾਲ ਇਹ 1.5 ਲੱਖ ਦੇ ਹਿਸਾਬ ਨਾਲ ਮੇਰੇ ਤੋਂ ਪੈਸੇ ਲਏ ਹਾਂਜੀ ਦਵਾਰ ਫਿਰ ਮੇਰੀਆਂ 5 ਗੱਡੀਆਂ ਮਸ਼ੀਨ ਚਕਾ ਲਈ ਹਾਂਜੀ ਕਿਨੇ 6 ਲੱਖ ਰੁਪਏ ਲਿਆ ਅੱਛਾ ਜੀ ਕਾਮੇ ਦੀਆਂ ਗੱਡੀਆਂ ਛੁਡਾਈ ਦੀ ਉਹ ਤੋਂ ਇਹ ਫਿਰ ਆਪ ਲੈਨੇ ਪੈਸੇ ਉਹ ਖਾਤੇ ਖੁੱਤੇ ਜਿਹਾ ਪਾਏ ਪੈਸੇ ਦੇ ਮੇਰੇ ਨਿਕਾਇਲਾ ਡਰਾਈਵਰ ਤੇ ਸਾਡਾ ਪ੍ਰਧਾਨ ਮਰੀਕ ਨੱਤ ਅੱਛਾ ਜੀ ਮਰੀਕ ਨੱਤ ਪੈਸੇ ਲਿਜਾ ਕੇ ਦਿੰਦਾ ਇਹਨਾਂ ਨੂੰ ਜੀ ओके ओके अमरीख ਨਾ ਤੇਣੀ ਨਾ ਸੈਟਿੰਗ ਆ ਉਹਦੀ ਮਤਲਬ ਹਾਂਜੀ ਹਾਂਜੀ ਅੱਛਾ ਅੱਛਾ ਵੀਰੇ ਇਹ 100 ਖਾ ਲੈਣਾ ਐਸਾ ਨਾ ਗੱਲ ਵੜਦੇ ਓਏ ਗੁਰਦੁਆਰੇ 100 ਖਾ ਲੈ ਬਈ ਪੈਸੇ ਨਹੀਂ ਲਾਏ ਨੂੰ ਨਹੀਂ 100 ਦਾ ਤਾਂ ਇਕਣਾ ਦੇਖੋ ਜੀ 100 ਦਾ ਨਾ ਜਿਵੇਂ ਕਹਿ ਦਈਏ ਵੀ ਇਹ ਖਾ ਵੀ ਲੈਣਗੇ ਮਾਕੋ ਮੈਂ ਮੋਟੀ ਜੀ ਗੱਲ ਦੱਸਦਾ ਖਾ ਵੀ ਲੈਣਗੇ ਹਾਂ ਇਹਦਾ ਤਾਂ ਤੁਸੀਂ ਨਾ ਹੋਰ ਕਰਿਓ ਜੀ ਠੀਕ ਆ ਜੇ ਤੁਸੀਂ ਸਹੀ ਔਦੀ ਹੈਗਾ ਤੁਸੀਂ ਐਫੀਡਵਿਟ ਬਣਾ ਕੇ ਦੇਣ ਲਈ ਤਿਆਰ ਰਹੋਗਾ ਬਿਗੈ ਮਾਤਾ ਨੂੰ ਕਸਮ ਦਵਾ ਕੇ ਆਪਦੇ ਬੱਚਿਆਂ ਦੀ ਕਸਮ ਖਾ ਕੇ ਕਹਿਣਾ ਨਹੀਂ ਚਲੋ ਉਹ ਕੋਈ ਨਾ ਸੋਣਾਂ ਬ੍ਰਿਜ ਦੇ ਪੈਸੇ ਦਿੱਤੇ ਨੇ ਬੰਦੇ ਨੂੰ ਘਰੋਂ ਸੋਣਾਂ ਬ੍ਰਿਜ ਦੇ ਨਹੀਂ ਸਾਨੂੰ ਪਤਾ ਹੀ ਕਰਦਾ ਸਾਡੇ ਪਿੰਡੋਂ ਗ੍ਰਾਂਡ ਕੈਮ ਉਹ ਹੀ ਖੋਦ ਸਾਨੂੰ ਰਾਣੀ ਦੇ ਰਿਹਾ ਇਹ ਇਹ ਦੇਖ ਏਪੀ ਜੱਲਾ ਕੈਮ ਕਰਤੀ ਜਿਹੜਾ ਏਪੀ ਜੱਲਾ ਹਾਂਜੀ ਚਾਰ ਗੁੰਡੇ ਹੋਰ ਨੇ ਰਾਤ ਰਾਤ ਨੂੰ ਸਿਵਲ ਵਰਦੀ ਚ ਪਹਿਲਾਂ ਆਉਂਦੇ ਨੇ ਇਹ ਹਾਂਜੀ ਤੇ ਫੇਰੇ ਮੰਗਾਉਣ ਦੇ ਪੜਸ ਅੱਛਾ ਜੀ ਚਲ ਜਦੋਂ ਤਾਂ ਅਸੀਂ ਉਰੇ ਪਰੇ ਹੋ ਜਨੇ ਅਸੀਂ ਹੁਣ ਇਹਨਾਂ ਨੂੰ ਚੈਲੰਜ ਕਰਤਾ ਵੀ ਜਿਹੜਾ ਸਾਡੀ ਗੱਡੀ ਸਿਵਲ ਵਾਂਦੇ ਸੀ ਫੜਦੇ ਆ ਸੀ ਉਹਦੇ ਨਾਲ ਲੱਤਾਂ ਦਿੰਦੇ ਨੇ ਤੋੜ ਕਰਕੇ ਬਿਲਕੁਲ ਹਾਂ ਨਵੀਂ ਹੱਡੀ ਗੱਲ ਆ ਅਸੀਂ ਦਰਵਾਜ਼ਿਆਂ ਤੱਕ ਜਾ ਜਾ ਹੰਬ ਗਏ ਉਹਨੇ ਵੀ ਸਾਡੀ ਇੱਕ ਗੱਲ ਨਹੀਂ ਸੁਣੀ ਅਸੀਂ ਘੱਟੋ ਘੱਟ 1000 ਲੈਟਰ ਦਿੱਤਾ ਅੱਛਾ ਜੀ ਹਾਂ ਜੀ ਇੱਕ ਵੀ ਗੱਲ ਨਹੀਂ ਸੁਣੀ ਉਹਨੇ ਸਾਡੀ ਨਹੀਂ ਇਹਦੀ ਵਾਰ ਦਿੱਤਾ ਤੁਸੀਂ ਏਦਾਂ ਪੈਸੇ ਲੈਣੇ ਸਾਤੋ ਇਹਨੇ ਬਿਦੇ ਪੈਸੇ ਦਿੱਤੇ ਉਹਨੂੰ ਕਾਹ ਸਾਲੂ ਰੀਅਲਟੀ ਲਾ ਲਾ ਸੌਣ ਲਾ ਗਾਲ ਇਹ ਤਾਂ ਰੀਅਲਟੀ ਨਾਲ ਬਿਰੁੱਤੇ ਪੈਂਦੇ ਨੇ ਨਾਲੇ ਅਸੀਂ ਚੋਰ ਬਣਦੇ ਆ ਰਾਤਾਂ ਨੂੰ ਰਾਤਾਂ ਨੂੰ ਹਰਤ ਸੱਤੋਂ 3 ਲੱਖ ਰੁਪਏ ਅਸੀਂ ਕਿੰਨੀ ਰੀਅਲਟੀ ਉਹ ਦੇ ਦਾਂਗੇ ਬਣੇ ਕਰਾਂਗੇ ਸਹੀ ਗੱਲ ਆ ਸਹੀ ਗੱਲ ਆ ਜੀ ਬਿਲਕੁਲ ਕੋਈ ਪਾਲਸੀ ਬਣਾਵੇ ਤਾਂ ਸਰਕਾਰ ਆ ਆਣੀ ਆ ਜੀ ਹੋਣਗੀਆਂ ਜੀ ਹੋਣਗੀਆਂ ਪਾਲਸੀਆਂ ਬਣਨਗੀਆਂ ਕੋਈ ਗੱਲ ਨਹੀਂ ਰਿਕਸ਼ਨ ਲੱਗਣ ਦੋ ਸਭ ਕੁਝ ਹੋਊਗਾ ਲੈ ਚੀਜ਼ਾਂ ਫੈਕਟਰੀ ਵਾਲੇ 2 ਰੁਪਏ 95 ਪੈਸੇ ਫੁੱਟ ਰੀਅਲਟੀ ਭਾਦੇ ਦੀ ਉਹ ਵੀ ਇਹਨਾਂ ਨੇ ਬੰਦ ਕਰਤੀ ਕਹਿੰਦੇ ਨਹੀਂ ਸਾਨੂੰ ਇਹ ਪੈਸੇ ਦੋ ਇਹ ਇਹ ਗੁਣੇ ਸਰਕਾਰ ਕਹਿੰਦੀ ਆ ਐ ਐਮ ਐਲ ਏ ਕਹਿੰਦੇ ਸਰਕਾਰ ਕਹਿੰਦੀ ਆ ਵੀ ਸਾਨੂੰ ਪੈਸੇ ਦੋ ਖਜ਼ਾਨੇ ਦੀ ਲੋੜ ਨਹੀਂ ਰੈਲਿਟੀ ਤੁਸੀਂ ਇਹਨਾਂ ਨੂੰ ਨਾ ਦੋ ਮੈਕਮੇ ਨੂੰ ਤੁਸੀਂ ਸਾਨੂੰ ਪੈਸੇ ਦੇ ਕੇ ਕੰਮ ਕਰੋ ਹਾਂ ਹਾਂ ਆਈ ਉੱਕੇ ਉੱਕੋ ਹਲੋ ਹਾਂ ਜੀ ਹਾਂ ਜੀ ਹਾਂ ਜੀ ਬਈ ਸਸੇ ਕਾਲ ਜੀ ਅੱਛਾ ਜੀ ਕੋਈ ਟੈਮੇ ਤਾਂ ਬੋਲਦੇ ਨਹੀਂ ਕਟਾਣਾ ਸਾਹਿਬ ਤਾਂ ਬੋਲਦੇ ਨਹੀਂ ਅੱਛਾ ਜੀ ਕਟਾਣਾ ਸਾਹਿਬ ਤਾਂ ਠੀਕ ਆ ਠੀਕ ਆ ਜੀ ਹਾਂ ਜੀ ਮੈਂ ਵੀ ਆਪਣੇ ਹਰਕਾ ਪੈਲ ਤੋਂ ਗੱਲ ਕਰ ਰਿਹਾ ਹਾਂ ਵੀ ਮਨਦੀਪ ਸਿੰਘ ਹਾਂਜੀ ਆ ਮਾਜੀ ਪਾ ਆ ਸ਼ੋਹਰ ਦੇ ਮਰੀਆਂ ਚਾਰ ਜਾਣਾ ਹਾਂਜੀ ਇੱਕ ਹਾਂ ਕੁੜੀ ਆ ਫੋਸਲੀ ਹੋਈ ਆ ਵਾਇਰਲੀ ਆ ਅਸਲੀਅਤਾਂ ਹੀ ਗੱਲ ਹੈ ਸੱਚੀ ਆ ਬਿਲਕੁਲ ਮੇਰਾ 100% ਸੱਚੀ ਆ ਜਿਹੜੇ ਮਾਰਗੀ ਬੋਰਡ ਬਾਰੇ ਚੜਵਾ ਕੇ ਕਹਿੰਦੀ ਸਾਰੇ ਬੰਦੇ ਜਿੱਲੇ ਸਾਰੇ ਹੀ ਜਾਣਗੇ ਓਕੇ ਠੀਕ ਆ ਜੀ ਉਹੀ ਅਸੀਂ ਹੈਰਾਨ ਰਹਿ ਗਏ ਚੀਜ਼ਾਂ ਦੇਖ ਕੇ ਦੇਖੋ ਚਲੋ ਅਸੀਂ ਆ ਮਰੋ ਜੀ ਕਿ ਲੱਖ ਰੁਪਿਆ ਮੈਸੂ ਲੈ ਕੇ ਨਾ ਹਾਂਜੀ ਕੱਲ ਵੀ ਗੱਲਾਂ ਕਹਿੰਦਾ ਮਖਾ ਤੇ ਕੀ ਆ ਸੀ ਝਬੜ ਕੌਣ ਕਹਿੰਦਾ ਸੀ ਇਹ ਗਿਆਸਪੁਰਾ ਅੱਛਾ ਤੁਹਾਨੂੰ ਇਹ ਫੋਨ ਤੇ ਕਹੀ ਗੱਲ ਜਾਂ ਫੇਸ ਟੂ ਫੇਸ ਮੈਨੂੰ ਸੁਨੇਹਾ ਭੇਜਾ ਮੇਰੇ ਪਿੰਡ ਦਾ ਬੰਦਾ ਸੀ ਘੇੜਿਆ ਦਰਾਇਆ ਸੀ ਕਿ ਆ ਤਰੀ ਤੂੰ ਜਾ ਕੇ ਉੱਥੇ ਮਸ਼ੀਨਾ ਦੇ ਗਿਆਸਪੁਰੇ ਦੇ ਗੁੰਡੇ ਭੇਜਦਾ ਸਿੱਧਾ ਹੀ ਟੱਕਰ ਲਾ ਬਿਲਕੁਲ ਜੀ ਬਿਲਕੁਲ ਹਾਂ ਨਹੀਂ ਦੇਖੋ ਅਸੀਂ ਨਾ ਚਲੋ ਹੈਗੇ ਆ ਆਮ ਆਦਮੀ ਪਾਰਟੀ ਜੀ ਚਲੋ ਵੋਟਾਂ ਅਸੀਂ ਪਾਈਆਂ ਹੋਣਗੀਆਂ ਅੱਜ ਦੀ ਲੱਗੇ ਗੁਰਦਰਾ ਕਟਾਣਾ ਸਾਹਿਬ ਦੀ ਬਿਲਕੁਲ ਨਹੀਂ ਚਲੋ ਅਸੀਂ ਸਮਝਦੇ ਆਂ ਪਾਈਆਂ ਨੇ ਲੋਕਾਂ ਨੇ ਵੋਟਾਂ ਅਸੀਂ ਤੁਹਾਨੂੰ ਵੀ ਕਹਿੰਦੇ ਤੁਸੀਂ ਵੀ ਪਾਈਆਂ ਨੇ ਹਾਂ ਅਸੀਂ ਵੀ ਪਾਈਆਂ ਵੋਟ ਇਹਨੂੰ ਤੇ ਮਤਲਬ ਆ ਜੋ ਕੋਈ ਹੋ ਰਿਹਾ ਚਲੋ ਇਹ ਨਾ ਉੱਪਰ ਹੁਣ ਬਦਨਾਮੀ ਦਾ ਦੇਖੋ ਇਹ ਸਰਕਾਰ ਦੀ ਹੋ ਰਹੀ ਆ ਜੇ ਵਜੀਰ ਮੋੜੇ ਚੜਾ ਲਾ ਵੀ ਬਕਸ਼ੀਸ਼ ਤੋਂ ਤੂੰ 25 ਲੱਖ ਰੁਪਏ ਨਹੀਂ ਲਿਆ अच्छा जी तो तोणी नगद ਲੈ ਗਿਆ 25 ਲੱਖ ਇਹ ਆਪ ਲੈ ਗਿਆ ਫਰਕ ਨਾ ਮੱਡੀਆਂ ਵਰਨੇ ਖੜਾ ਗਏ ਨੇ 8 12 ਗੱਡੀਆਂ ਇੱਕ ਮਸੀਤ ਤਾਂ ਪਹਿਲਾਂ 파ਚਾ ਕਰਾਇਆ ਹਾਂਜੀ ਫਿਰ ਕੀਲੇ ਦੇ ਹਿਸਾਬ ਨਾਲ ਨੇ 1.5 ਲੱਖ ਦੇ ਹਿਸਾਬ ਨਾਲ ਮੇਰੇ ਤੋਂ ਪੈਸੇ ਲਏ ਹਾਂਜੀ ਉਸ ਤੋਂ ਬਾਅਦ ਫਿਰ ਮੇਰੀਆਂ 5 ਗੱਡੀਆਂ ਮਸ਼ੀਨ ਚ ਕਾ ਲਈ ਹਾਂਜੀ ਫਿਰ 6 ਲੱਖ ਰੁਪਈਆ ਲਿਆ ਅੱਛਾ ਜੀ ਤਾਂ ਮੇਰੀਆਂ ਗੱਡੀਆਂ ਛੱਡ ਆਦੀ ਛੱਡੂ ਹੁਣ ਮੈਂ ਤਾਂ ਥੋਤੋ ਇਹ ਫਿਰ ਆਪ ਲੈਨੇ ਪੈਸੇ ਨਹੀਂ ਕੋਈ ਖਾਤੇ ਖੁੱਤੇ ਜਪਾਏ ਪੈਸੇ ਦੇ ਬੇਰੇ ਨਿਕਾਇਲਾ ਡਰਾਈਵਰ ਤੇ ਸਾਡਾ ਪ੍ਰਧਾਨ ਮਰੀਕ ਨੱਤ ਅੱਛਾ ਜੀ ਮਰੀਕ ਨੱਤ ਪੈਸੇ ਲਿਜਾ ਕੇ ਦਿੰਦਾ ਇਹਨਾਂ ਨੂੰ ਜੀ ਓਕੇ ਓਕੇ ਮਰੀਕ ਨਾ ਤੇ ਨਹੀਂ ਇਹਨਾਂ ਨਾਲ ਸੈਟਿੰਗ ਆ ਉਹਦੀ ਮਤਲਬ ਹਾਂਜੀ ਹਾਂਜੀ ਅੱਛਾ ਅੱਛਾ ਵੀਰੇ ਇਹ ਸੌ ਖਾ ਲੈਣ ਸਾਡਾ ਗੱਲ ਵੱਢਦੇ ਓਏ ਗੁਰਦੁਆਰੇ ਸੌ ਖਾ ਲੈ ਵੀ ਪੈਸੇ ਨਹੀਂ ਲਾਏ ਉਹਨੇ ਹੀ ਸੌ ਦਾ ਤੈਕਣਾ ਦੇਖੋ ਜੀ ਸੌ ਦਾ ਨਾ ਜਿਵੇਂ ਕਹਿ ਦਈਏ ਵੀ ਇਹ ਖਾ ਵੀ ਲੈਣਗੇ ਮੈਂ ਤੁਹਾਨੂੰ ਮੈਂ ਤੁਹਾਨੂੰ ਹੀ ਗੱਲ ਦੱਸਦਾ ਖਾ ਵੀ ਲੈਣਗੇ ਹਾਂ ਇਹਦਾ ਤੁਸੀਂ ਨਾ ਹੋਰ ਕਰਿਓ ਜੀ ਠੀਕ ਆ ਜੇ ਤੁਸੀਂ ਸਹੀ ਹੋਵੋਗੇ ਤੁਸੀਂ ਐਫੀਡੇਵਟ ਬਣਾ ਕੇ ਦੇਣ ਲਈ ਤਿਆਰ ਰਹੋ ਬਸ ਅਸੀਂ ਤਾਂ ਵੀਰੇ ਤਿਆਰ ਆ ਅਸੀਂ ਤਾਂ ਅਕ ਬੁਖਮંત્રી ਨੂੰ ਬੁਲਾ ਦੇ ਆ ਅਸੀਂ ਚੱਲਿਆਂ ਦੇਣ ਬਸ ਤੁਸੀਂ ਐਫੀਡੇਵਟ ਨੋਟਰੀ ਟੈਸਟ ਕਰਾ ਕੇ ਲਿਖਾ ਲਓ ਜੀ ਸਾਰਾ ਕੋ ਕਰਾਈ ਬੱਚਾ ਵੀਰੇ ਸਾਡਾ 1.5 ਵਜੇ ਦਾ ਟਾਈਮ ਆ ਮੁੱਖ ਮੰਤਰੀ ਨੇ ਆ ਕੇ ਹਾਂ ਜੀ ਹਾਂ ਕਿਉਂਕਿ ਸਾਨੂੰ ਵੀ ਦੁੱਖ ਲੱਗਦਾ ਇਹ ਚੀਜ਼ਾਂ ਦਾ ਨਹੀਂ ਮਤਲਬ ਜਦੋਂ ਆਪਣੀ ਪਾਰਟੀ ਦਾ ਬੰਦਾ ਇਦਾਂ ਕਰਦਾ ਤਕਲੀਫ ਹੁੰਦੀ ਆ ਸਾਨੂੰ ਵੀ ਵੀਰੇ ਮੈਂ ਤੈਨੂੰ ਕਸਮ ਦਵਾ ਕੇ ਆਪਦੇ ਬੱਚਿਆਂ ਦੀ ਕਸਮ ਖਾ ਕੇ ਕਹਿਣਾ ਨਹੀਂ ਚਲੋ ਉਹ ਕੋਈ ਨਹੀਂ ਸ਼ੂਨ ਨਾ ਬੰਦੇ ਪੈਸੇ ਦਿੱਤੇ ਨੇ ਬੰਦੇ ਨੂੰ ਘਰੋਂ ਸ਼ੂਨ ਆ ਬ੍ਰਿਜ ਕੇ ਨਹੀਂ ਸਾਨੂੰ ਪਤਾ ਹੀ ਕਰਦਾ ਸਾਡੇ ਪਿੰਡੋ ਗਰਾਂਡ ਕਹਿ ਉਹ ਹੀ ਖੋਦ ਸਾਨੂੰ ਰਾਣੀ ਦੇ ਰਿਹਾ ਇਹ ਇਹ ਏਪੀ ਜੱਲਦੀ ਕਾਬਰਤੀ ਜਿਹੜਾ ਏਪੀ ਜੱਲਾ ਹਾਂਜੀ ਚਾਰ ਗੁੰਡੇ ਹੋਰ ਨੇ ਰਾਤ ਰਾਤ ਨੂੰ ਸਿਵਲ ਵਰਦੀ ਚ ਪਹਿਲਾਂ ਆਉਂਦੇ ਨੇ ਇਹ ਹਾਂਜੀ ਤੇ ਫੇਰੇ ਮੰਗਾਉਂਦੇ ਨੇ ਪੁਲਿਸ ਅੱਛਾ ਜੀ ਚਲ ਜਦ ਨੂੰ ਤਾਂ ਅਸੀਂ ਉਰੇ ਪਰੇ ਹੋ ਜਨੇ ਆ ਅਸੀਂ ਹੁਣ ਇਹਨਾਂ ਨੂੰ ਚੈਲੰਜ ਕਰਤਾ ਵੀ ਜਿਹੜਾ ਸਾਡੀ ਗੱਡੀ ਸਿਵਲ ਵਰਦੀ ਆ ਸੀ ਫੜਦੇ ਆ ਸੀ ਉਹਦੇ ਨਾਲ ਲੱਤਾਂ ਦੇਣੀਆਂ ਨੇ ਬਿਲਕੁਲ ਜੀ ਹਾਂ ਓਕੇ ਨਹੀਂ ਇਹ ਜਿਵੇਂ ਬਾਈ ਆਪਣੇ 3 ਫੁੱਟ ਤੱਕ ਮਨਜ਼ੂਰੀ ਮਿਲਦੀ ਆ ਆਪਾਂ ਨੂੰ ਕੀ ਹਾਲਤ ਹੈ ਮਨਜ਼ੂਰੀ ਵਾਲੇ ਤੇ ਵੀ ਕਹਿੰਦਾ ਪੈਸੇ ਦੋ ਕਹਿੰਦਾ ਨਹੀਂ ਅੱਛਾ ਜੀ ਮਨਜ਼ੂਰੀ ਆਪਣੇ ਕੋਲ ਹੈਗੀ ਆ ਫਿਰ ਤਾਂ ਕੋਈ ਹੱਕੇ ਨਹੀਂ ਬਣਦਾ ਵੈਸੇ ਸਾਰਾ ਕੁਝ ਸਾਰਾ ਮਨਜ਼ੂਰੀ ਤੇ ਹੀ ਮੇਰੀਆਂ ਗੱਡੀਆਂ ਫੜਾਈਆਂ ਨੇ ਅੱਛਾ ਹਾਂ ਏ ਮੈਨਾਂ ਦਰਾਹੇ ਥਾਣੇ 'ਚ ਫੜੀਆਂ ਸੀ ਥੋਡੀਆਂ ਹਨਾ ਜੀ ਸ਼ਾਇਦ ਹਾਂ ਜੀ ਦਰਾਹੇ ਥਾਣੇ 'ਚ ਉਦੋਂ ਐਸਐਚਓ ਇੱਥੇ ਸ਼ਾਇਦ ਵਿਜੇ ਸੀਗਾ ਜੀ ਬੀਜੇਪੀ ਦੇ ਓਕੇ ਓਕੇ ਹੁਣ ਕਹਿੰਦਾ ਕਹਿੰਦਾ ਵਿਜੇ ਖਾ ਗਿਆ ਪੈਸੇ ਅੱਛਾ ਵਿਜੇ ਕਹਿੰਦਾ ਮੈਂ ਕਿਵੇਂ ਖਾ ਗਿਆ ਪੈਸੇ ਕਹਿੰਦਾ ਚੜ ਗੁਰਦੁਆਰੇ ਪਿੱਛੇ ਕਹਿੰਦਾ ਤੂੰ ਹਾਂ ਠੀਕ ਆ ਸਹੀ ਗੱਲ ਆ ਹਾਂ ਨਹੀਂ ਕੋਈ ਨਾ ਤੁਸੀਂ ਮੇਰਾ ਰੱਖੋ ਨੰਬਰ ਬਾਈ ਜੰਗਾ ਰੱਖੋ ਆਪਣੀ ਗੱਲ ਕੋਈ ਗੱਲ ਨਹੀਂ ਆਪਾਂ ਉੱਪਰ ਤੱਕ ਜੁੜੇ ਹੋਏ ਆਂ ਹਜੇ ਗੱਲ ਨਹੀਂ ਤੁਸੀਂ ਦੇਖਿਓ ਇਹਦਾ ਹਾਲਾਤ ਪਾਰਟੀ ਸਾਡੀ ਆ ਅਸੀਂ ਕਟੋ-ਕਟ 16000 ਬੰਦਾ ਅਸੀਂ ਤਾਂ ਮੋਟਰਸਾਈਕਲਾਂ ਤੇ ਗੱਡੀਆਂ ਤੇ ਆ ਜਿਹੜਾ ਆਪਣਾ ਹਲਕਾ ਪੈਂਦਾ ਨਾ ਸਾਡੇ ਨਾਲ ਤੋਂ ਸਲੂਆ ਫਤੇਗੜ ਹਲਕਾ ਹਾਂਜੀ ਇਹਦਾ ਸਾਰੇ ਹਲਕੇ 'ਚ ਅਸੀਂ ਇਹਦਾ ਜਲੂਸ ਕੱਢਣਾ ਪਿੰਡਾਂ 'ਚ ਬੋਲ-ਬੋਲ ਕੇ ਹੈਗੀਆਂ ਨੇ ਕਮੀਆਂ ਜੀ ਅਸੀਂ ਮੰਨਦੇ ਆ ਚੀਜ਼ ਕੋਈ ਸੱਤ ਨਹੀਂ ਹੈਗੀਆਂ ਨੇ ਕਮੀਆਂ ਹੋਰ ਇਸੇ ਗੱਲ ਤੇ ਅਸੀਂ ਕੰਮ ਦੇਣਾ ਖੜਾ ਸੁਣ ਲੈ ਮੇਰੀ ਗੱਲ ਹਾਂਜੀ ਹਾਂਜੀ ਅਸੀਂ ਹੁਣ ਇਸੇ ਕੰਮ ਤੇ ਆਂ ਇਹਦਾ ਅਸੀਂ ਜਲੂਸੇ ਕੱਢਣਾ ਫਤੇਗੜ ਹਲਕੇ 'ਚੋਂ ਇਹਦੀ ਅਸੀਂ ਵਾਸਤ ਕਰਾ ਦਾਂਗੇ ਹੁਣ ਉਹ ਇਹ ਤਾਂ ਕੋਈ ਗੱਲ ਨਹੀਂ ਤਾਂ ਹੋਊ ਜੀ ਹੋਊ ਮਾੜੀ ਤਾਂ ਕੋਈ ਅਜਿਹੀ ਗੱਲ ਨਾ ਕਰੀ ਅਸੀਂ ਦਰਵਾਜ਼ਿਆਂ ਤੱਕ ਜਾ ਜਾ ਹੰਬਗੇ ਉਹਨੇ ਵੀ ਸਾਡੀ ਇੱਕ ਗੱਲ ਨਹੀਂ ਸੁਣੀ ਅਸੀਂ ਘਟੋ ਘਟੇ ਹਜ਼ਾਰ ਲੈਟਰ ਦਿੱਤਾ ਅੱਛਾ ਜੀ ਹਾਂ ਜੀ ਇੱਕ ਵੀ ਗੱਲ ਨਹੀਂ ਸੁਣੀ ਉਹਨੇ ਸਾਡੀ ਨਹੀਂ ਇਹਦੇ ਬਾਰੇ ਦਿੱਤਾ ਸੀ ਤੁਸੀਂ ਇਦਾਂ ਵੀ ਪੈਸੇ ਲੈਨੇ ਸਾਤੋਂ ਇਹਨੇ ਬਿਜੇ ਪੈਸੇ ਦਿੱਤੇ ਉਹਨੂੰ ਕਾ ਸਾਨੂੰ ਰਿਐਲਟੀ ਲਾ ਲਾ ਸੁਣ ਲੈ ਗੱਲ ਇਹ ਤਾਂ ਰਿਐਲਟੀ ਨਾਲ ਬਿਰੁੱਤੇ ਪੈਂਦੇ ਨੇ ਨਾਲੇ ਅਸੀਂ ਚੋਰ ਬਣਦੇ ਆਂ ਰਾਤਾਂ ਨੂੰ ਰਾਤਾਂ ਨੂੰ ਰਾਤ ਨੂੰ ਸੱਤ ਤੋਂ 3 ਲੱਖ ਰੁਪਏ ਅਸੀਂ ਕਿੱਦ ਲਈ ਰਿਐਲਟੀਓ ਦੇ ਦਾਂਗੇ ਜਿੰਨੇ ਕੰਮ ਕਰਾਂਗੇ ਸਹੀ ਗੱਲ ਆ ਸਹੀ ਗੱਲ ਆ ਜੀ ਬਿਲਕੁਲ ਕੋਈ ਪਾਲਸੀ ਬਣਾਵੇ ਤਾਂ ਸਰਕਾਰ ਆਸੀ ਤਾਂ ਰਹਿ ਗਈਆਂ ਜੀ ਹੋਣਗੀਆਂ ਪਾਲਸੀਆਂ ਬਣਨਗੀਆਂ ਕੋਈ ਗੱਲ ਨਹੀਂ ਕਿਸੇ ਡਰਚਾ ਨਾ ਬਣ ਦੋ ਸਭ ਕੁਝ ਹੋਊਗਾ ਲੈ ਚੀਜ਼ਾਂ ਉਹ ਜੇ ਫੈਕਟਰੀ ਵਾਲੇ 2 ਰੁਪਏ 95 ਪੈਸੇ ਫੁੱਟ ਰਿਐਲਟੀ ਭਰਦੇ ਸੀ ਉਹ ਵੀ ਇਹਨਾਂ ਨੇ ਬੰਦ ਕਰਤੀ ਕਹਿੰਦੇ ਨਹੀਂ ਸਾਨੂੰ ਇਹ ਪੈਸੇ ਦਿਓ ਇਹੀ ਆਪਣੀ ਸਰਕਾਰ ਕਹਿੰਦੀ ਐ ਐਮਐਲਏ ਕਹਿੰਦੇ ਸਰਕਾਰ ਕਹਦੀ ਆ ਵੀ ਸਾਨੂੰ ਪੈਸੇ দাও ਖਜ਼ਾਨੇ ਦੀ ਲੋੜ ਨਹੀਂ ਰੈਲਿਟੀ ਤੁਸੀਂ ਇਹਨਾਂ ਨੂੰ ਨਾ দাও ਮੈਕਮੇਨ ਨੂੰ ਤੁਸੀਂ ਸਾਨੂੰ ਇਹ ਪੈਸੇ ਦੇ ਕੇ ਕੰਮ ਕਰੋ ਹਾਂ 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 ਇਹ ਆਈਓਕੇ ਓਕੇ ਆਓ ਮੈਂ ਤਾਂ ਅੱਜ ਨਾ ਇੱਥੇ ਸੀਗਾ ਪੈ ਲਈ ਇੱਥੇ ਚਲੋ ਮੈਂ ਪਰਿਵਾਰ ਖਾਣੇ ਆਇਆ ਸੀ ਉਹ ਤੋਂ ਚੱਲਦੀ ਸੀ ਗੱਲ ਆ ਮਤਲਬ ਸਾਰੀ ਆ ਵਾਇਰਲ ਹੋਈ ਆ ਖਾਦੀ ਤੋਂ ਵੀ ਆ ਗਈ ਬਈ ਮੈਂ ਵਾਇਰਲ ਹੋ ਗਈ ਸਾਰੇ ਕਿਤੇ ਚੱਲ ਗਈ ਹੁਣ ਹਾਂਜੀ ਹਾਂ ਹਾਂ ਚਲੋ ਕੋਈ ਨਾ ਕੋਈ ਨਾ ਤੁਸੀਂ ਰਹੋ ਬੇਫਿਕਰ ਮਿਲੋ ਤੁਸੀਂ ਮੁੱਖ ਮੰਤਰੀ ਕੀ ਕੋਈ ਦਰਵਾਜ਼ਾ ਨਹੀਂ ਛੱਡਿਆ ਯਾਨੀ ਨਹੀਂ ਨਹੀਂ ਮਿਲੋ ਅਸੀਂ ਮੁੱਖ ਮੰਤਰੀ ਨੂੰ ਮਿਲੋ ਪਿੰਡ ਦਾ ਸਰਪੰਚਾ 10ਵਾਂ ਸਾਲ ਸਾਡੇ ਕੋਲ ਸਰਪੰਚ ਹੀ ਆ ਹੁਣ ਮੰਨ ਕੇ ਚਲੋ ਕੈਨਸਲ ਹੋ ਗਈ ਠੀਕ ਆ ਜੀ ਪਿੰਡ ਨੇ ਮੈਨੂੰ ਸੰਤੀ ਨਾ ਬਣਾਇਆ ਪਹਿਲਾਂ ਫਿਰ ਅਸੀਂ ਵੋਟਾਂ 'ਚ ਜਿੱਤ ਕੇ ਬਣੇ ਠੀਕ ਆ ਠੀਕ ਆ ਜੀ ਇਹ ਹੁਣ ਦੋ ਬੰਦਿਆਂ ਦੀ ਗੱਲ ਸੁਣ ਕੇ ਇਹ ਇਹ ਸਾਨੂੰ ਠੋਕਣ ਲੱਗਿਆ ਹੋਇਆ ਨਹੀਂ ਨਹੀਂ ਐ ਥੋੜੀ ਹੁੰਦਾ ਜੀ ਜੋ ਸਹੀ ਆ ਉਹ ਤਾਂ ਸਹੀ ਹੋ ਰਹੂਗਾ ਉਹ ਤਾਂ ਗੱਲ ਆ ਉਹ ਜਿਹੜੇ ਦੋ ਬੰਦੇ ਨੇ ਇਹ ਸਾਡੇ ਪਿੰਡ 'ਚ ਉਹ ਰੇਤਾ ਸਰਯਾਮ ਚੋਰੀ ਕਰਕੇ ਨੇ ਆ ਅਸੀਂ ਤਾਂ ਕਹਿੰਦੇ ਰੇਤੇ ਨੂੰ ਵੀ ਨਹੀਂ ਵਿਰੇ ਜਾਂਦੇ ਥੋੜੇ ਮੈਨੂੰ ਇੱਕ ਤਾਂ ਉਹ ਮੁੰਡਾ ਆਪਣੇ ਕਟਾਣੇ ਤੋਂ ਓਏ ਓਹੀ ਓਹੀ ਅੱਛਾ ਜੀ ਓਹੀ ਲੱਗਦਾ ਮਾਉਂ ਜੀ ਆਹੋ ਬਾਏ ਸੁਣ ਲਾ ਗੱਲ ਕੱਲ੍ਹ ਹੀ ਰੌਂਪੜ ਆਇਆ ਹਾਂ ਰੌਂਪੜ ਆ ਮੇਰੀ ਭੂਆ ਅੱਛਾ ਜੀ ਮੇਰੇ ਬਾਪੂ ਜੀ ਦੇ ਮਾਮੇ ਦੀ ਕੁੜੀ ਆ ਠੀਕ ਆ ਜੀ ਉਹਨਾਂ ਨੇ ਇਹਨੂੰ ਪਿੰਡ ਚ ਗਿਆਸਪੁਰੇ ਨੂੰ ਘਮਾਇਆ ਲੱਡੂਆਂ ਦਾ ਤੋਲਿਆ ਹਾਂ ਉਹਨਾਂ ਨੂੰ ਫਿਰ ਇਹ ਜਦ ਕੋਈ ਗੱਲਬਾਤ ਹੋਈ ਉਹਨਾਂ ਤੇ ਪਰਚਾ ਕਰਾਤਾ ਅੱਛਾ ਤੇ ਉਹਨਾਂ ਨੂੰ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ ਹਾਂ ਕੱਲ ਉਹਨੇ ਕੱਢੀਆਂ ਗਿਆਸ਼ਪੁਰੇ ਨੂੰ ਗਾਲਾਂ ਅੱਛਾ ਉੱਥੇ ਜਾ ਗਾਲਾਂ ਕੱਢੀਆਂ ਨਿੱਕਾ ਕਹਿੰਦਾ ਜੰਨੇ ਭੇਜਿਆ ਮਸ਼ੀਨ ਤੇ ਬਕਸ਼ੀਸ਼ ਦਿੱਤੀ ਤੇ ਭੇਜਿਆ ਤੇ ਭਲਿੱਖ ਨਾ ਸੋਢੀ ਤੇ ਆਕੇ ਅੱਛਾ ਮੈਂ ਮੇਰੇ ਨਾਂ ਤੇ ਮਸ਼ੀਨ ਮੈਂ ਉਹਨੂੰ ਲੈ ਕੇ ਦਿੱਤੀ ਹੋਈ ਆ ਅੱਛਾ ਠੀਕ ਆ ਠੀਕ ਆ ਉੱਥੇ ਅਸੀਂ ਲਾ ਲਿਆ ਨਿਕਲ ਕਰਦਾ ਕਹਿੰਦਾ ਨਹੀਂ ਕਹਿੰਦਾ ਨਿੱਕੇ ਨੇ ਮੈਨੂੰ ਕਿਹਾ ਉਹ ਕਹਿੰਦਾ ਲੈਂ ਤੇ ਲੈ ਉਹਨੂੰ ਫੋਨ ਤੇ ਲੈਨ ਤੇ ਆਇਆ ਨਹੀਂ ਫਿਰ ਉਹਦੇ ਕੋਲ ਚਲੇ ਗਿਆ ਅੱਛਾ ਮੁਰਦੇ ਸਾਡੀ ਜੀਨਤ ਹੋਟਲ ਦੇ ਵਿੱਚ ਮੀਟਿੰਗ ਦੀ ਉੱਥੇ ਇਕੱਠੇ ਆ ਗਿਆ ਤੇ ਨਾਲ ਛੋਟੀ ਜਿਹੀ ਬੱਚੀ ਸੀ ਇਹਦੀ ਅੱਛਾ ਜੀ ਪਰ ਅਸੀਂ ਇਹਦੀ ਉੱਥੇ ਹੀ ਕਟਾਈ ਕਰਨ ਲੱਗੇ ਫਿਰ ਅਸੀਂ ਬੱਚੀ ਕਰਕੇ ਸੀ ਤੂੰ ਘਰ ਨੂੰ ਜਾ ਉਹ ਨਹੀਂ ਚਲੋ ਇਹ ਜਾ ਕੋ ਕਾਹਨੂੰ ਕਰਨਾ ਨਹੀਂ ਸਿਆਣਾ ਭਾਜ ਮੈਂ ਵੀ ਹਾਂ ਕੋਈ ਗੱਲ ਨਹੀਂ ਪਰ ਬਾਈ ਯਾਰ ਇਹਨੇ ਤਾਂ ਅੱਤ ਬਹੁਤ ਚੱਕੀ ਹੋਈ ਆ ਨਹੀਂ ਪਤਾ ਜੀ ਸਾਰਾ ਕੋ ਧਿਆਨ ਚਾਂ ਮਾਰਤੀ ਐ ਜੀ ਗੱਲ ਨਹੀਂ ਹੈਗੀ ਹਾਂਜੀ ਹਾਂ ਕੋਈ ਨਾ ਤੁਸੀਂ ਨੰਬਰ ਮੇਰਾ ਰੱਖੋ ਸੇਵ ਕਰਕੇ ਹਨਾ ਜੀ ਕੋਈ ਗੱਲ ਨਹੀਂ ਠੀਕ ਆ ਜੀ ਕੀ ਨਾਮ ਦਾ ਵੀਰਿਆ ਮਨਦੀਪ ਹੋਰੇ ਨੋ ਪੱਠਾ ਵਾਲਾ ਮੇਰਾ ਪਿੰਡ ਮੈਂ ਇੱਥੇ ਕਟਾਣਿਓ ਪਿਆ ਹੋਇਆ ਹਾਂ ਤੁਹਾਡੇ ਕਟਾਣੀ ਸੌਰੇ ਮਾ ਜੀ ਓਕੇ ਓਕੇ ਹਾਂਜੀ ਹਾਂ ਠੀਕ ਆ ਓਕੇ ਠੀਕ